ਕਿਸਾਨ ਦੋਸਤੋ, ਹਾਈਬ੍ਰਿਡ ਝੋਨਾ ਅਠਾਈ ਪੀ ਸਤਾਹਠ ਜਾਂ ਪੰਜਾਬ ਦੇ ਵਿੱਚ ਕੁਝ ਹੋਰ ਵੀ ਹਾਈਬ੍ਰਿਡ ਝੋਨੇ ਦੀਆਂ ਕਿਸਮਾਂ ਲਗਾਈਆਂ ਜਾਂਦੀਆਂ ਨੇ, ਉਹਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹਾਂ। ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਇਹਨਾਂ ਕਿਸਮਾਂ ਦੇ ਉੱਤੇ ਗੋਭ ਦਾ ਕੀੜਾ ਅਤੇ ਪੱਤਾ ਲਪੇਟ ਸੁੰਡੀ ਦਾ ਜਿਹੜਾ ਅਟੈਕ ਹੁੰਦਾ, ਉਹਦੇ ਵਾਸਤੇ ਆਪਾਂ ਨੂੰ ਕਿਹੜੀ ਕਿਹੜੀ ਦਵਾਈ ਵਰਤਣ ਦੀ ਲੋੜ ਹੈ, ਕਿਉਂਕਿ ਇਹਨਾਂ ਕਿਸਮਾਂ ਦੇ ਉੱਤੇ ਪਰਮਲ ਕਿਸਮਾਂ ਦੇ ਨਾਲੋਂ ਗੋਭ ਦੇ ਕੀੜੇ ਦਾ ਅਟੈਕ ਜ਼ਿਆਦਾ ਮਾਤਰਾ 'ਚ ਹੁੰਦਾ ਹੈ। ਜਿਸ ਤਰ੍ਹਾਂ ਬਾਸਮਤੀ ਕਿਸਮਾਂ ਦੇ ਉੱਤੇ ਗੋਭ ਦੇ ਕੀੜੇ ਦਾ ਅਟੈਕ ਜ਼ਿਆਦਾ ਹੁੰਦਾ, ਇਸੇ ਤਰ੍ਹਾਂ ਇਹਨਾਂ ਹਾਈਬ੍ਰਿਡ ਕਿਸਮਾਂ ਦੇ ਉੱਤੇ ਵੀ ਗੋਭ ਦੇ ਕੀੜੇ ਦਾ ਅਟੈਕ ਵੱਧ ਮਾਤਰਾ 'ਚ ਹੁੰਦਾ। ਸੋ ਉਹਦੇ ਵਾਸਤੇ ਕਿਹੜੀਆਂ-ਕਿਹੜੀਆਂ ਦਵਾਈਆਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਨੂੰ ਮਿਲਦਾ ਰਹੇ, ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਹੋਰ ਦੂਸਰੇ ਯਾਰਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਗੱਲ ਕਰਦੇ ਹਾਂ ਵੀ ਇਹਨਾਂ ਕਿਸਮਾਂ ਦੇ ਵਿੱਚ ਜਿਹੜੀ ਪੱਤਾ ਲਪੇਟ ਸੁੰਡੀ ਦਾ ਅਟੈਕ ਆ ਅਤੇ ਗੋਭ ਦੇ ਕੀੜੇ ਦਾ ਅਟੈਕ ਆ, ਖਾਸ ਕਰ ਗੋਭ ਦੇ ਕੀੜੇ ਦਾ ਅਟੈਕ ਜ਼ਿਆਦਾ ਮਾਤਰਾ 'ਚ ਆਉਂਦਾ ਪਰਮਲ ਕਿਸਮਾਂ ਦੇ ਨਾਲੋਂ। ਅਤੇ ਇਸੇ ਕਰਕੇ ਜਿਹੜੇ ਕਿਸਾਨ ਤਾਂ ਪਹਿਲਾਂ ਤੋਂ ਹੀ ਕਿਸਮਾਂ ਲਗਾਉਂਦੇ ਆਉਂਦੇ ਨੇ, ਉਹ ਤਾਂ ਪਦਾਨ ਵਗੈਰਾ ਜਾਂ ਕੋਈ ਫੋਰਟ ਸੌਰੀ ਕੀੜੇ ਮਾਰ ਦਵਾਈਆਂ, ਰੀਜੈਂਟ ਵਗੈਰਾ ਜਿਹੜੀਆਂ ਉਹ ਵਰਤ ਲੈਂਦੇ ਨੇ, ਜਿਹੜੀਆਂ ਦਾਣੇਦਾਰ ਜ਼ਹਿਰਾਂ ਹੁੰਦੀਆਂ ਨੇ ਉਹ ਪਾ ਲੈਂਦੇ ਨੇ ਪਹਿਲਾਂ। ਅਤੇ ਜਿਹੜੇ ਕਿਸਾਨਾਂ ਨੇ ਉਹ ਜ਼ਹਿਰਾਂ ਨਹੀਂ ਵਰਤੀਆਂ, ਉਹਨਾਂ ਦੇ ਖੇਤਾਂ ਦੇ ਵਿੱਚ ਇਹਨਾਂ ਦਾ ਜਿਹੜਾ ਗੋਭ ਦੇ ਕੀੜੇ ਦਾ ਅਟੈਕ ਜ਼ਿਆਦਾ ਮਾਤਰਾ 'ਚ ਆ ਸਕਦਾ, ਇਸ ਕਰਕੇ ਧਿਆਨ ਦੇਣ ਦੀ ਲੋੜ ਹੈ। ਬੇਸ਼ੱਕ ਹਾਲੇ ਤੱਕ ਕੋਈ ਵੱਡੀ ਮਾਤਰਾ ਦੇ ਵਿੱਚ ਪੰਜਾਬ 'ਚ ਕਿਸੇ ਪਾਸੇ ਪੱਤਾ ਲਪੇਟ ਸੁੰਡੀ ਦਾ, ਗੋਭ ਦੇ ਕੀੜੇ ਦਾ ਅਟੈਕ ਕੋਈ ਦਿਖਾਈ ਨਹੀਂ ਦੇ ਰਿਹਾ, ਪਰ ਹੁਣ ਤਕਰੀਬਨ ਉਹ ਸਮਾਂ ਹੋ ਚੁੱਕਿਆ ਜਦੋਂ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈ। ਸੋ ਇਹਨਾਂ ਦੇ ਵਾਸਤੇ ਜਿਹੜੀ ਸਪਰੇਅ ਹੈ, ਜਿਵੇਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੋਰਾਜਨ ਦਵਾਈ ਦੀ। ਕੋਰਾਜਨ ਦਵਾਈ ਕਲੋਰੈਂਟਰਾ ਨਿਲੀਪਰੋਲ ਉਹਦੇ ਵਿੱਚ ਟੈਕਨੀਕਲ ਆਉਂਦਾ। ਉਹ ਆਪਾਂ ਜਿਹੜੀਆਂ ਪਰਮਲ ਕਿਸਮਾਂ ਨੇ ਉਹਨਾਂ ਦੇ ਉੱਤੇ ਸੱਠ ਐਮ ਐਲ ਦਵਾਈ ਵਰਤਦੇ ਹਾਂ, ਪਰ ਇੱਥੇ ਆਪਾਂ ਡੋਜ਼ ਵਧਾ ਕੇ ਪਝੱਤਰ ਐਮ ਐਲ ਦਵਾਈ ਕਰਾਂਗੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਮਾਤਰਾ 'ਚ ਆਉਂਦਾ। ਜਿੱਥੇ ਕਿਤੇ ਪਦਾਨ ਵਗੈਰਾ ਵੀ ਨਹੀਂ ਪਾਈ ਨਹੀਂ ਹੋਈ ਤਾਂ ਉੱਥੇ ਇਹਦਾ ਜਿਹੜਾ ਖਤਰਾ ਕਾਫੀ ਵਧਣ ਦਾ ਖਤਰਾ ਹੋ ਜਾਂਦਾ। ਇਸ ਕਰਕੇ ਇਹਨੂੰ ਕੰਟਰੋਲ ਪਹਿਲਾਂ ਹੀ ਰੱਖਿਆ ਜਾਵੇ ਤਾਂ ਬਹੁਤ ਠੀਕ ਰਹਿੰਦਾ, ਕਿਉਂਕਿ ਜਿਹੜੀ ਇਹਨਾਂ ਸਾਰੀਆਂ ਨਾਲੋਂ ਇਫੈਕਟਿਵ ਦਵਾਈ ਕੋਰਾਜਨ ਇਹਦੇ 'ਤੇ ਹੈਗੀ ਆ। ਅਤੇ ਇਸੇ ਤਰ੍ਹਾਂ ਦੂਜੀ ਦਵਾਈ ਆਪਣੇ ਕੋਲ ਫੇਮ ਆਉਂਦੀ ਆ, ਫੇਮ ਫਲੂਬੈਂਡਾਮਾਈਂਡ ਹੁੰਦਾ ਟੈਕਨੀਕਲ ਉਹਦੇ ਵਿੱਚ, ਉਹ ਵੀ ਦਵਾਈ ਬਹੁਤ ਵਧੀਆ ਦਵਾਈ ਆ। ਅਤੇ ਉਹ ਆਪਾਂ ਇਹਦੇ 'ਤੇ ਆਪਾਂ ਪੰਤਾਲੀ ਤੋਂ ਪੰਜਾਹ ਐਮ ਐਲ ਤੱਕ ਵਰਤਾਂਗੇ, ਭਾਵੇਂ ਉਹ ਦੂਸਰੀ ਉਹਦੇ 'ਤੇ ਤੀਹ ਕੁ ਐਮ ਐਲ ਤੱਕ ਦਵਾਈ ਵਰਤਦੇ ਹਾਂ ਪਰਮਲ ਕਿਸਮਾਂ 'ਤੇ, ਪਰ ਇਹਦੇ ਉੱਤੇ ਆਪਾਂ ਨੂੰ ਥੋੜ੍ਹੀ ਡੋਜ਼ ਵਧਾ ਕੇ ਕਰਨੀ ਪਊਗੀ। ਇਸੇ ਤਰ੍ਹਾਂ ਟਕੂਮੀ ਦਵਾਈ ਆ, ਉਹਦੇ ਵਿੱਚ ਵੀ ਫਲੂਬੈਂਡਾਮਾਈਡ ਹੁੰਦਾ ਅਤੇ ਉਹ ਪਰ ਪਾਊਡਰ ਜਾਂ ਸੇਵੀਆਂ ਜਾਂ ਦੇ ਰੂਪ 'ਚ ਆਉਂਦੀ ਆ।
ਅਤੇ ਉਹਦੀ ਆਪਾਂ ਸੱਤਰ ਗ੍ਰਾਮ ਤੱਕ ਜਿਹੜੀ ਉਹਦੀ ਵਰਤੋਂ ਕਰਨੀ ਹੈ। ਪਰਮਲ ਕਿਸਮਾਂ ਦੇ ਵਿੱਚ ਉਹ ਆਪਾਂ ਪੰਜਾਹ ਗ੍ਰਾਮ ਵਰਤਦੇ ਹਾਂ, ਇੱਥੇ ਉਹਨੂੰ ਵਧਾ ਕੇ ਸੱਤਰ ਗ੍ਰਾਮ ਤੱਕ ਕਰ ਸਕਦੇ ਹਾਂ ਅਤੇ ਚੰਗੀ ਤਰ੍ਹਾਂ ਇਹਨਾਂ ਦਾ ਕੰਟਰੋਲ ਹੋ ਜਾਂਦਾ। ਇਹ ਆਪਾਂ ਨੂੰ ਪਹਿਲਾਂ ਹੀ ਇਹਦੀ ਸਪਰੇਅ ਕਰਨੀ ਪਊ ਇਹਨਾਂ ਦਿਨਾਂ ਦੇ ਵਿੱਚ, ਹੁਣ ਜਦੋਂ ਮੌਸਮ ਥੋੜ੍ਹਾ ਠੀਕ ਹੋ ਜਾਂਦਾ, ਕਿਉਂਕਿ ਹੁਮਸ ਵਧਣੀ ਹੈ ਅਤੇ ਇਹ ਮਤਲਬ ਇਹਨਾਂ ਦੇ ਉੱਤੇ ਇਹਦਾ ਹਮਲਾ ਜਿਹੜਾ ਜ਼ਿਆਦਾ ਮਾਤਰਾ 'ਚ ਆ ਜਾਂਦਾ, ਫਿਰ ਇਹਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ। ਤਾਂ ਇਹ ਸਮਾਂ ਹੁਣ ਜਦੋਂ ਵੀ ਠੀਕ ਤੁਹਾਨੂੰ ਲੱਗਦਾ ਟਾਈਮ ਅਤੇ ਮੌਸਮ ਨੂੰ ਦੇਖ ਕੇ ਸਪਰੇਅ ਕਰ ਦਿਓ। ਤਿੰਨੇ ਦਵਾਈਆਂ ਦੇ ਵਿੱਚੋਂ ਕੋਈ ਵੀ ਸਪਰੇਅ ਕਰ ਦਿਓ। ਜਿਹੜੀਆਂ ਦੂਸਰੀਆਂ ਐਮਐਮੈਕਟਨ ਹੈ ਜਾਂ ਮੋਰਟਰ ਦਵਾਈ ਹੈ ਜਾਂ ਕਲੋਰਪੈਰੀਫਾਸ, ਉਹਨਾਂ ਦੇ ਨਾਲ ਇਹ ਕੰਟਰੋਲ ਨਹੀਂ ਹੋਣਾ। ਤਾਂ ਇਸ ਤੋਂ ਹੋਰ ਜ਼ਿਆਦਾ ਮਹਿੰਗੀਆਂ ਵੀ ਵਰਤਣ ਦੀ ਲੋੜ ਨਹੀਂ। ਕੁਝ ਮਹਿੰਗੀਆਂ ਦਵਾਈਆਂ ਵੀ ਜਿਹੜੀਆਂ ਆ ਰਹੀਆਂ ਨੇ ਹੁਣ ਮਾਰਕੀਟ 'ਚ, ਉਹ ਇੰਨੀਆਂ ਜ਼ਿਆਦਾ ਮਹਿੰਗੀਆਂ ਦੀ ਵੀ ਵਰਤਣ ਦੀ ਲੋੜ ਨਹੀਂ। ਇਹ ਦਵਾਈਆਂ ਇਫੈਕਟਿਵ ਨੇ। ਕੋਰਾਜਨ ਬਹੁਤ ਵਧੀਆ ਦਵਾਈ ਇਹਦੇ 'ਤੇ ਕੰਮ ਕਰਦੀ ਹੈ, ਇਸੇ ਤਰ੍ਹਾਂ ਫੇਮ ਵੀ ਕਰਦੀ ਹੈ, ਟਕੂਮੇ ਵੀ ਕਰਦੀ ਹੈ। ਤਿੰਨੇ ਦਵਾਈਆਂ ਤੋਂ ਜਿਹੜੀ ਮਰਜ਼ੀ ਕਰ ਦਿਓ, ਚੰਗੀ ਤਰ੍ਹਾਂ ਇਹ ਕੰਟਰੋਲ ਹੋ ਜਾਂਦਾ। ਅਤੇ ਇਹ ਜ਼ਰੂਰੀ ਸੂਚਨਾ ਸੀ। ਇੱਕ ਹੋਰ ਆ ਵੀ ਜਿਹੜੇ ਕਿਸਾਨਾਂ ਨੇ ਇਹ ਝੋਨਾ ਲਗਾਇਆ ਹੋਇਆ, ਉਹਨਾਂ ਨੂੰ ਨਾ ਪਾਣੀ ਜ਼ਰੂਰ ਸੁਕਾ ਸੁਕਾ ਕੇ ਲਗਾਉਣਾ ਚਾਹੀਦਾ, ਕਿਉਂਕਿ ਕਿਸਮਾਂ ਨਾ ਹਾਈਬ੍ਰਿਡ ਕਿਸਮਾਂ ਦਾ ਕੱਦ ਜ਼ਿਆਦਾ ਹੋ ਜਾਂਦਾ, ਖਾਸ ਕਰ ਅਠਾਈ ਪੀ ਸਤਾਹਠ ਦਾ ਕੱਦ ਹੋ ਜਾਂਦਾ, ਅਤੇ ਇਹਦੇ ਵਾਸਤੇ ਇਹਨਾਂ ਨੂੰ ਥੋੜ੍ਹਾ ਸੁਕਾ ਕੇ ਰੱਖਣਾ ਚਾਹੀਦਾ ਪਾਣੀ ਨੂੰ, ਅਤੇ ਵਾਰ ਵਾਰ ਜ਼ਿਆਦਾ ਭਰ ਭਰ ਕੇ ਪਾਣੀ ਨਹੀਂ ਲਗਾਉਣਾ ਚਾਹੀਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਗੱਲਬਾਤ ਸੀਗੀ, ਅਤੇ ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।